ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਗੱਲ ਕਰਦੇ ਆ ਬਾਈ ਜੀ ਕਬੂਤਰਾਂ ਦੀ। ਫੇਰ ਇੱਕ ਵਾਰ ਦੱਸ ਦਈਏ, ਪਰ ਪਟਾਈ ਲਗਭਗ ਸਭ ਨੇ ਕਰ ਦਿੱਤੀ ਹੋਊਗੀ ਤੇ ਕੁਝ ਕਰਨ ਵਾਲੇ ਰਹਿੰਦੇ, ਕੁਝ ਭਰਾ ਲੇਟ ਕਰਦੇ ਨੇ। ਜਿਨ੍ਹਾਂ ਨੇ ਤੇ ਅਪ੍ਰੈਲ ਦੇ ਵਿੱਚ ਬਾਜ਼ੀਆਂ ਛੱਡਣੀਆਂ ਨੇ ਲਾਸਟ ਦੇ ਵਿੱਚ, ਤੇ ਉਹ ਤੇ ਹੁਣ ਪਰ ਪੱਟਣੇ ਪੈਣੇ ਆ। ਤੇ ਕੁਝ ਦੇ ਪਰ ਜਿਵੇਂ ਨਵੇਂ ਆਏ ਹੁੰਦੇ ਆ, ਕਈ ਵੀਰ ਭਰਾ ਕੀ ਕਰਦੇ ਆ, ਪਰ ਕੱਚੇ ਪੱਟ ਦਿੰਦੇ ਜਿਹੜੇ ਨਵੇਂ ਕਬੂਤਰਬਾਜ਼ ਨੇ। ਉਸਤਾਦਾਂ ਲੋਕਾਂ ਤੋਂ ਅਸੀਂ ਸਿੱਖੇ ਆ ਬਾਈ, ਫੇਰ ਦੱਸ ਦਈਏ, ਉਸਤਾਦਾਂ ਨੂੰ ਨਹੀਂ ਅਸੀਂ ਕਹਿ ਰਹੇ, ਉਹਨਾਂ ਤੋਂ ਆਪਾਂ ਸਿੱਖੇ ਆ ਤੇ ਤੁਹਾਨੂੰ ਆਪਾਂ ਨੌਲੇਜ ਦੀ ਗੱਲ ਦੱਸ ਦਈਏ। ਜਿਹੜੇ ਨਵੇਂ ਭਰਾ ਨੇ, ਜਦੋਂ ਵੀ ਕਬੂਤਰਾਂ ਦੇ ਆਪਾਂ ਪਰ ਪੱਟਣੇ ਹੁੰਦੇ ਆ ਨਾ, ਇਹ ਦੇਖੋ ਜੀ, ਇਹ ਸਾਰਿਆਂ ਦੇ ਜਿਹੜੇ ਹੈਗੇ ਆ ਪਰ ਪਟਾਈ ਕੀਤੀ ਆ ਕਬੂਤਰਾਂ ਦੀ। ਜੇਕਰ ਕੋਈ ਇਹਦਾ ਨਵਾਂ ਪਰ ਤੁਹਾਡਾ ਆ ਰਿਹਾ, ਮੰਨ ਲਓ ਤੁਹਾਡੀ ਸੱਤਵੀਂ ਕਲੀ ਜਿਹੜੀ ਨਵੀਂ ਆ ਰਹੀ ਆ, ਕੱਚੀ ਆ ਹਾਲੇ, ਤੁਸੀਂ ਕੀ ਕਰਨਾ, ਇਹ ਨਹੀਂ ਹੈਗਾ ਕਿ ਕੱਲੀ ਸੱਤਵੀਂ ਛੱਡਣੀ ਆ ਤੇ ਬਾਕੀ ਪੱਟ ਦੇਣੀ ਆ। ਸੱਤਵੀਂ ਦੇ ਨਾਲ ਬਾਈ ਚੌਥੀ, ਪੰਜਵੀਂ, ਛੇਵੀਂ, ਤਿੰਨ ਕਲੀਆਂ ਨਾਲ ਜਿਹੜੀਆਂ ਛੱਡਣੀਆਂ, ਕਿਉਂਕਿ ਉਹ ਵੀ ਥੋੜ੍ਹੀ ਦੇਰ ਪਹਿਲਾਂ ਹੀ ਨਵੀਆਂ ਆਈਆਂ ਹੁੰਦੀਆਂ ਨੇ। ਠੀਕ ਹੈ ਜੀ। ਉਹਦੇ ਨਾਲ ਕੀ ਹੁੰਦਾ, ਉਹਨੂੰ ਸਪੋਰਟ ਲੱਗਦੀ ਆ ਨਵੇਂ ਪਰ ਨੂੰ। ਜੇਕਰ ਤੁਸੀਂ ਨਵਾਂ ਪਰ ਕੱਲਾ ਛੱਡ ਦਿੱਤਾ ਬਾਈ, ਉਹ ਪਰ ਜਾਣਾ ਟੁੱਟ, ਸਮਝ ਲਓ ਕਬੂਤਰ ਬੇਕਾਰ, ਕਿਉਂਕਿ ਉਹ ਪਰ ਦੁਬਾਰਾ ਆਉਣਾ ਨਹੀਂ। ਉਹ 'ਚ ਉਹ ਕੱਚਾ ਪਰ ਹੁੰਦਾ, ਖੂਨ ਨਿਕਲ ਜਾਣਾ, ਕੰਨੀ ਉਹ ਮਰ ਜਾਣੀ ਆ, ਉਹ ਪਰ ਮਰਦਾ। ਬਹੁਤੇ ਕਬੂਤਰਾਂ ਦੇ ਪਰ ਇਸੇ ਕਾਰਨ ਮਰਦੇ ਆ। ਜਿਹੜੇ ਵੀਰ ਭਰਾ ਕਬੂਤਰ ਪੱਟਦੇ ਆ ਨਾ, ਉਹ ਸਾਰੇ ਪੱਟ ਦਿੰਦੇ ਆ, ਕੱਲਾ ਕੱਚਾ ਪਰ ਛੱਡਦੇ ਆ। ਜਦੋਂ ਕੱਚਾ ਪਰ ਕੱਲਾ ਰਹਿ ਗਿਆ, ਉਹਨੂੰ ਰੋਕ ਨਹੀਂ ਲੱਗਣੀ, ਉਹਨੇ ਫਿਰ ਟੁੱਟ ਜਾਣਾ, ਕਿਉਂਕਿ ਕਬੂਤਰ ਇੱਧਰ ਉੱਧਰ ਛਾਲਾਂ ਮਾਰਦੇ ਆ, ਟੱਪਦੇ ਆ ਤੇ ਫਿਰ ਔਖਾ ਹੋ ਜਾਂਦਾ। ਇਸ ਕਰਕੇ ਜਦੋਂ ਵੀ ਪਰ ਪੱਟਣੇ ਆ, ਕੱਚੇ ਪਰ ਦੇ ਨਾਲ ਦੋ ਤਿੰਨ ਪਰ ਜਿਹੜੇ ਹੈਗੇ ਆ ਬਾਈ ਜੀ ਜ਼ਰੂਰੀ ਛੱਡਣੇ ਆ। ਠੀਕ ਹੈ ਜੀ। ਬਾਕੀ ਬਾਈ ਜੀ ਇਹ ਆਪਣੇ ਕਬੂਤਰ ਹੈ, ਤੁਸੀਂ ਸ਼ੌਂਕ ਕਰ ਸਕਦੇ ਹੋ ਇਹਨਾਂ ਕਬੂਤਰਾਂ ਦਾ। ਤੇ ਇੱਕ ਹੋਰ ਚੀਜ਼ ਆ ਬਾਈ, ਇਹਨਾਂ ਨੂੰ ਆਪਾਂ ਹੁਣ ਜਿਹੜਾ ਹੈਗਾ ਆ ਦਾਣਾ ਜਿਹੜਾ ਪਾਉਣਾ ਹੈਗਾ ਆ, ਗਰਮ ਦਾਣਾ ਹੀ ਪਾਉਣਾ ਆ। ਘੱਟ ਕਮ ਸੇ ਕਮ ਇੱਕ ਹਫ਼ਤਾ, ਇੱਕ ਹਫ਼ਤਾ ਜਿਹੜੀ ਹੈਗੀ ਆ ਬਾਈ ਇਹਨਾਂ ਨੂੰ ਆਪਾਂ ਸਰੋਂ ਨਹੀਂ ਪਾਣੀ। ਠੀਕ ਆ ਜੀ। ਤੁਸੀਂ ਦਾਣਾ ਵੀ ਦੇਖ ਸਕਦੇ ਹੋ, ਇਹਦੇ ਵਿੱਚ ਜੀ ਕਣਕ, ਛੋਲੇ, ਮਸਰ, ਮੋਠ ਤੇ ਮੂੰਗੀ, ਇਹ ਪੰਜ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਆਪਾਂ ਸਟਾਰਟ ਕਰ ਦਿੱਤੀਆਂ ਨੇ। ਠੀਕ ਆ ਜੀ। ਇਸ ਦਾਣੇ ਦੇ ਵਿੱਚ, ਇਹ ਦਾਣੇ ਦੇ ਨਾਲ ਹੀ ਜਿਹੜੇ ਹੈਗੇ ਆ ਕਬੂਤਰ, ਇੱਕ ਹਫ਼ਤਾ ਇਹਦੇ ਵਿੱਚ ਸਰੋਂ ਨਹੀਂ ਪਾਣੀ ਵੀਰੇ। ਫਿਰ ਦੱਸ ਦਈਏ, ਨੋਟ ਕਰਨ ਮੇਰੇ ਸਾਰੇ ਖਿਡਾਰੀ ਵੀਰ, ਕਿਉਂਕਿ ਸਰੋਂ ਜਿਹੜੀ ਬੈਬਾਦੀ ਹੁੰਦੀ, ਠੰਡੀ ਹੁੰਦੀ ਆ, ਔਰ ਮਸਰ ਜਿਹੜੇ ਹੈਗੇ ਆ ਗਰਮ ਵੀ ਹੁੰਦੇ ਆ ਤੇ ਐਨਰਜੀ ਦਾਇਕ ਵੀ ਹੁੰਦੇ ਆ। ਤੇ ਕਹਿੰਦੇ ਨਾ ਵੀ ਮਰੀਜ਼ ਨੂੰ ਜਿਹੜੇ ਹੈਗੇ ਆ ਮਸਰਾਂ ਦੀ ਦਾਲ ਜਾਂ ਮਸਰੀ ਦਿੰਦੇ ਆ, ਉਹ ਇਹੀ ਕਾਰਨ ਹੁੰਦਾ ਹੈ ਕਿ ਇਹ ਹੈਗੇ ਆ ਐਨਰਜੀ ਜ਼ਿਆਦਾ ਹੁੰਦੀ ਆ ਇਹਨਾਂ ਦੇ ਵਿੱਚ ਤੇ ਉਹਨਾਂ ਨੂੰ ਜਿਹੜੀ ਹੈਗੀ ਆ ਕਮਜ਼ੋਰੀ ਮਹਿਸੂਸ ਨਹੀਂ ਹੋਣ ਦਿੰਦੇ। ਠੀਕ ਹੈ ਜੀ। ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਕਬੂਤਰ ਪਰਿੰਦੇ ਜਿਹੜੇ ਹੈਗੇ ਆ ਅਸੀਂ ਲੈਸ ਕਰ ਦਿੱਤੇ ਆ। ਤੇ ਇਹ ਦਾਣਾ ਪਾਣੀ ਵੀ ਜਿਹੜਾ ਬਾਈ ਜੀ ਤੁਹਾਨੂੰ ਦੱਸ ਦਿੱਤਾ। ਹੁਣ ਦਾਣੇ ਪਾਣੀ ਤੋਂ ਬਾਅਦ ਜਿਹੜਾ ਹੈਗਾ ਆ ਕਬੂਤਰਾਂ ਨੂੰ ਆਪਾਂ ਕੀ ਦੇਣਾ ਹੈਗਾ ਆ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ ਜੀ। ਇਹ ਹੈ ਜੀ ਆਪਣੇ ਕਬੂਤਰ, ਤੇ ਆਪਾਂ ਸਿਰਫ ਤੁਹਾਨੂੰ ਨਹੀਂ ਦੱਸਦੇ, ਆਪਣੀ ਛੱਤ ਤੇ ਵੀ ਦੇਖ ਲਓ ਜੀ। ਇਹ ਹੈਗੀ ਆ ਮਲਟੀ ਵਿਟਾਮਿਨ, ਪੀਜਨ ਮਲਟੀ ਵਿਟਾਮਿਨ। ਇਹ ਪਹਿਲਾਂ ਜੀ ਪੀਜਨ ਹੈਲਥ ਸਟਰੋਂਗ ਦੇ ਨਾਂ ਨਾਲ ਸੀ, ਠੀਕ ਆ ਜੀ। ਹੁਣ ਇਹ ਪੀਜਨ ਮਲਟੀ ਵਿਟਾਮਿਨ ਦੇ ਨਾਂ ਨਾਲ ਆ ਰਹੀ ਹੈ ਜੀ, ਠੀਕ ਆ ਜੀ। ਇਹ ਆਪਣੇ ਕੋਲ ਪੁਰਾਣਾ ਪੀਸ ਪਿਆ ਹੋਇਆ ਸੀ, ਆਪਾਂ ਉਹੀ ਯੂਜ ਕਰ ਰਹੇ ਹਾਂ। ਤੇ ਇਹ ਹੈਗਾ ਜਿਗਟੈਕ, ਠੀਕ ਆ ਜੀ। ਜਿਗਟੈਕ ਬਹੁਤ ਵਧੀਆ ਹੈਗੀ ਆ ਦਵਾਈ, ਠੀਕ ਆ। ਇਹ ਅੰਦਰ ਇਨਫੈਕਸ਼ਨ ਨਹੀਂ ਹੋਣ ਦਿੰਦੀ ਕਬੂਤਰ ਦੇ, ਠੀਕ ਆ ਜੀ। ਕਬੂਤਰ ਦੇ ਅੰਦਰ ਕਾਫੀ ਜਿਹੜੇ ਵਧੀਆ ਕੰਮ ਕਰਦੀ ਹੈਗੀ ਆ। ਇਹਦੇ ਵਿੱਚ ਕੀ ਕੀ ਪਾਇਆ ਹੋਇਆ ਟੋਟਲ ਜਿਹੜਾ ਹੈਗਾ ਇਹਦੇ ਵਿੱਚ ਦੱਸਿਆ ਹੋਇਆ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਦਵਾਈਆਂ ਦਾ। ਕੁਝ ਦਵਾਈਆਂ ਇੱਥੇ ਮੇਰੇ ਕੋਲ ਹੈ ਨਹੀਂ ਆ, ਸ਼ੋਪ 'ਤੇ ਪਈਆਂ ਨੇ, ਤੁਹਾਨੂੰ ਆਪਾਂ ਉਹ ਵੀ ਦਿਖਾ ਦੇਵਾਂਗੇ ਜੀ। ਤੇ ਇਹਨਾਂ ਦੀ ਕੋਸਟ ਵੀ ਜਿਹੜੀ ਹੈਗੀ ਆ ਕੋਈ ਜ਼ਿਆਦਾ ਨਹੀਂ ਹੈਗੀ, 200 ਰੁਪਏ ਦੇ ਲਾਗੇ ਆ, ਠੀਕ ਹੈ ਜੀ। ਇੱਕ ਆਇਲ ਹੈ ਜੀ, ਮੈਗਾ ਆਇਲ, ਠੀਕ ਹੈ। ਉਹ ਇਸ ਟਾਈਮ ਜਿਹੜਾ ਪਰਾਂ ਵਾਲੀ ਦਾਣੇ ਨੂੰ ਲਾ ਕੇ ਪਾਉਣਾ ਜਿਹੜਾ ਹੈਗਾ ਬਹੁਤ ਜ਼ਰੂਰੀ ਆ। ਤੇ ਮੇਰੇ ਭਰਾ ਜਿੰਨੇ ਵੀ ਆ, ਫੇਰ ਤੁਹਾਨੂੰ ਦੱਸ ਦਈਏ, ਕਬੂਤਰਾਂ ਨੂੰ ਜੇਕਰ ਉਡਾਉਣਾ ਤੇ ਉਹਨਾਂ ਦੇ ਵਿੱਚ ਜਾਨ ਵੀ ਇਸ ਟਾਈਮ ਜਿਹੜੀ ਹੈਗੀ ਆ ਉਹ ਪੂਰੀ ਹੋਣੀ ਚਾਹੀਦੀ ਆ। ਇਹ ਆਪਣੇ ਵੱਡੇ ਪਰਿੰਦੇ ਆ ਜੀ, ਸ਼ੌਂਕ ਤੁਸੀਂ ਕਰਦੇ ਰਹਿੰਦੇ ਹੋ। ਇਹ ਇੱਕ ਨਵਾਂ ਜੋੜਾ ਲਾਇਆ ਸੀ ਜੀ, ਤੁਹਾਨੂੰ ਦੱਸ ਦਈਏ। ਇਹ ਨਰ ਆ ਜਿਹਦੇ ਟਿੰਡ ਤੇ ਲਾਲ ਰੰਗ ਲੱਗਾ ਤੇ ਮੋਢਿਆਂ ਤੇ। ਤੇ ਇਹ ਹੈ ਜੀ ਕਬੂਤਰੀ, ਇਹ ਖੱਟੀਆਂ ਦੀ ਆ, ਇਹਦੇ ਵੀ ਮੋਢਿਆਂ ਤੇ ਲਾਲ ਰੰਗ ਤੇ ਟਿੰਡ ਤੇ ਰੰਗ ਲਗਾਇਆ ਹੋਇਆ ਜੀ। ਇਹ ਨਵਾਂ ਜੋੜ ਲਗਾਇਆ ਆ, ਅੰਦਰ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਇਹ ਹੈ ਜੀ ਕਬੂਤਰੀ। ਇਹ ਲਓ ਵੀ ਮਿੱਤਰੋ, ਕਰੋ ਸ਼ੌਂਕ। ਇਹ ਹੈ ਆਪਣੇ ਪਰਿੰਦੇ। ਸ਼ੌਂਕ ਕਿੱਦਾਂ ਦਾ ਲੱਗਦਾ ਜੀ, ਦੱਸਣਾ ਜ਼ਰੂਰ ਜੀ। ਕੋਸ਼ਿਸ਼ ਰਹਿੰਦੀ ਆ ਬਾਈ ਜੀ, ਜਿੱਥੇ ਵੀ ਜਾਈਏ ਜਾਂ ਆਪਣੇ ਘਰੇ ਹੋਈਏ, ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ ਕਬੂਤਰਾਂ ਦਾ, ਕਿਉਂਕਿ ਬਹੁਤੇ ਵੀਰ ਭਰਾ ਜਿਹੜੇ ਹੈਗੇ ਆ ਕਬੂਤਰਾਂ ਦੇ ਸ਼ੌਂਕੀ ਨੇ। ਆਪਣੇ ਕੋਲ ਹੁਣ ਮਖਿਆਲੇ ਭੂਰੇ ਜਿਹੜੇ ਹੈਗੇ ਆ, ਕਾਫੀ ਕਬੂਤਰ ਆਪਾਂ ਤਿਆਰ ਕੀਤੇ ਨੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਇੱਕ ਨੇ ਅੰਡੇ ਰੱਖੇ ਹੋਏ ਆ ਜੀ। ਇਹ ਸਾਡੇ ਭੂਰੇ ਮਖਿਆਲੇ ਨੇ ਜੀ। ਇੱਕ ਜੋੜਾ ਨਰ ਜਿਹੜਾ ਉਸਤਾਦ ਨਿਹੰਗ ਘਰਾਣਾ ਜੀ ਦੇ ਘਰੋਂ ਆਇਆ ਹੋਇਆ। ਇੱਕ ਆਹ ਆਪਣਾ ਕੋਕਾ ਕੋਲਾ ਕਬੂਤਰ ਆ ਤੇ ਸ਼ਾਹ ਅੱਖੀ ਰੱਤੀ ਕਬੂਤਰੀ ਆ ਬਾਈ। ਇਹਦੇ ਬੱਚੇ ਵੀ ਸਾਡੇ ਕੋਲ ਬਹੁਤ ਜ਼ਿਆਦਾ ਉੱਡੇ ਨੇ।
ਬਾਕੀ اپنے ہن آپاں نوں اک ਕਬੂਤਰੀ ਦਿੱਤੀ ਸੀ ਬਾਈ ਬਬਲੀ ਖੁੱਡੀਆਂ ਨੇ, ਬਹੁਤ ਵਧੀਆ ਉਹਦਾ ਵੀ ਰਿਜ਼ਲਟ ਆਇਆ। ਆਹ ਮੌਜੀ ਕਬੂਤਰੀ ਹੈਗੀ ਆ, ਉਸਤਾਦ ਭੋਲੂ ਸਿਉੜਾ ਜੀ ਦੇ ਘਰੋਂ ਆਈ ਹੋਈ ਹੈ ਜੀ, ਸ਼ਾਹ ਅੱਖੀ। ਇਹ ਫੌਜੀ ਵਾਲੇ ਕ੍ਰਾਸ ਕਰਕੇ ਜਿਹੜੇ ਬਣਾਏ ਹੋਏ ਉਹਨਾਂ ਦੇ ਵਿੱਚੋਂ ਆ ਜੀ। ਤੇ ਇਹ ਹੈ ਜੀ ਆਪਣੇ ਟੈਡੀ, ਇਹ ਇੱਕ ਜੋੜ ਵੱਡਾ ਤੇ ਦੋ ਉਹਦੇ ਪੱਠਾ ਪੱਠੀ, ਦੋ ਜੋੜ ਇਹ ਆ, ਦੋ ਪਿੱਛੇ ਬੈਠੇ ਹੋਏ ਆ ਜੀ। ਇਹ ਜਿੰਨੇ ਤੁਸੀਂ ਕਬੂਤਰ ਦੇਖ ਰਹੇ ਹੋ ਬਾਈ ਜੀ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹ ਸੇਲ ਨਹੀਂ ਹੈਗੇ, ਕਿਉਂਕਿ ਪੂਰੀ ਉਮਰ ਇਹਨਾਂ ਤੇ ਲਾ ਦਿੱਤੀ ਆ। ਬਾਕੀ ਬਾਈ ਆਪਣੇ ਕੋਲ ਇੱਕ ਕਬੂਤਰੀ ਆਈ ਹੋਈ ਆ, ਤੁਹਾਨੂੰ ਦਿਖਾਉਂਦੇ ਆ। ਉਸਤਾਦ ਜਾਦੂ ਸਰਪੰਚ ਜੀ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਬੇਟੇ ਹਰਮਨ ਨੇ ਆਪਾਂ ਨੂੰ ਕਬੂਤਰੀ ਇੱਕ ਦਿੱਤੀ ਸੀ ਤੇ ਕਬੂਤਰ ਬਹੁਤ ਵਧੀਆ ਨੇ ਉਹਨਾਂ ਦੇ ਕੋਲ ਬਾਈ। ਹੁਣ ਉਸਤਾਦ ਹੋਣੀ ਇੱਥੇ ਹੈ ਨਹੀਂ ਤੇ ਹਰਮਨ ਬਾਈ ਨੇ ਚਲੇ ਜਾਣਾ ਬਾਹਰ, ਤੇ ਕਬੂਤਰ ਉਹਨਾਂ ਨੇ ਕਰ ਦੇਣੇ ਨੇ ਸਾਰੇ ਦੇ ਸਾਰੇ ਸੇਲ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤੇ ਉਹ ਹਰਮਨ ਵੀਰ ਨਾਲ ਕੰਟੈਕਟ ਕਰਕੇ ਤੇ ਬਾਈ ਦੇ ਕੋਲੋਂ ਜਿਹੜਾ ਹੈਗਾ ਆ ਉਹ ਕਬੂਤਰ ਖਰੀਦ ਸਕਦੇ ਆ ਜੀ। ਉਹ ਕਬੂਤਰੀ ਹੈ ਜੀ ਪਿੱਛੇ ਜਿਹਨੂੰ ਤੋਤੀਆ ਕਲਰ ਲੱਗਾ ਹੋਇਆ ਜੀ। ਇਹ ਕਬੂਤਰੀ ਹੈ ਜੀ। ਬਾਕੀ ਤੁਹਾਨੂੰ ਇੱਕ ਕਬੂਤਰੀ ਆਪਾਂ ਦਿਖਾਉਂਦੇ ਆ। ਬਈ ਗੱਲ ਕਰੀਏ ਵੀ ਨਸਲਾਂ ਤੇ ਹਰ ਕਿਸੇ ਕੋਲ ਵਧੀਆ ਤੋਂ ਵਧੀਆ ਇਸ ਵੇਲੇ ਪਈਆਂ ਨੇ, ਕਿਸੇ ਕੋਲ ਵੀ ਮਾੜਾ ਕਬੂਤਰ ਨਹੀਂ ਹੈਗਾ। ਇੱਕ ਤੋਂ ਇੱਕ ਕਬੂਤਰ ਨੇ ਹਰ ਭਰਾਵਾਂ ਦੇ ਕੋਲ। ਆਹ ਲਾਲ ਚੀਨੇ ਦੇ ਬੱਚੇ ਘਰੇ ਬਹੁਤ ਜ਼ਿਆਦਾ ਉੱਡੇ ਜੀ। ਲੱਖੀ ਰਾਈਏ ਦੇ ਘਰੋਂ ਆਇਆ ਸੀ ਇਹ, ਤੇ ਕਬੂਤਰੀ ਸਾਡੀ ਇਹਦੇ ਨਾਲ ਆਪਣੀ ਲੱਗੀ ਆ। ਬਹੁਤ ਵਧੀਆ ਇਹਦਾ ਰਿਜ਼ਲਟ ਆਇਆ ਕਬੂਤਰ ਦਾ। ਤੇ ਇੱਕ ਟੈਡੀ ਜੋੜ ਬਾਈ ਆ ਬੈਠਾ, ਦੇਖੋ, ਬੜਾ ਸੁਨੱਖਾ ਜੋੜ ਆ ਇਹ ਆਪਣਾ। ਤੇ ਦੋ ਇਹਨੇ ਬੱਚੇ ਵੀ ਬਾਈ ਅੱਗੇ ਕੱਢੇ ਨੇ, ਚਿੱਟੀਆਂ ਨੋਕਾਂ ਦੇ ਨੇ ਇਹ, ਤੇ ਬੱਚੇ ਵੀ ਬਹੁਤ ਵਧੀਆ ਆਏ ਨੇ। ਇਸ ਜੋੜ ਦੇ ਤੁਹਾਨੂੰ ਦੋ ਬੱਚੇ ਨੇ, ਉਹ ਵੀ ਦਿਖਾਨੇ ਆ ਜੀ। ਇਹ ਹੈ ਜੀ, ਥੋੜ੍ਹਾ ਹਨੇਰਾ ਜਿਹਾ ਲੱਗ ਰਿਹਾ, ਇਹ ਨੇ ਦੋ ਬੱਚੇ। ਆਹ ਕਬੂਤਰੀ ਹੈ ਜੀ ਜਿਹੜੀ ਆਈ ਸੀ। ਬਾਕੀ ਅੰਦਰ ਥੋੜ੍ਹਾ ਜਿਹਾ ਹਨੇਰਾ ਆ ਹੁਣ, ਇਸ ਕਰਕੇ।
ਇਹ ਇੱਕ ਲਾਲ ਸਿਰਾ ਕਬੂਤਰ ਹੈ ਜੀ। ਇਹਦੇ ਬੱਚੇ ਵੀ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਉੱਡਦੇ ਆ ਘਰੇ। ਜਦੋਂ ਟਾਈਮ ਹੁੰਦਾ ਬਾਈ ਜੀ, ਤੁਹਾਡੇ ਨਾਲ ਆਪਾਂ ਸ਼ੌਂਕ ਜਿਹੜਾ ਸਾਂਝਾ ਕਰਦੇ ਰਹਿੰਦੇ ਆ। ਤੇ ਅੱਜ ਆਪਣੇ ਕੋਲ ਸਮਾਂ ਸੀ, ਬਸੰਤ ਪੰਚਮੀ ਦਾ ਅੱਜ ਦਿਨ ਆ, ਤੇ ਮੈਂ ਕਿਹਾ ਭਰਾਵਾਂ ਦੇ ਨਾਲ ਜਿਹੜਾ ਹੈਗਾ ਸ਼ੌਂਕ ਸਾਂਝਾ ਕਰ ਲਈਏ। ਤੇ ਕਬੂਤਰਾਂ ਨੂੰ ਜਿਹੜਾ ਹੈਗਾ ਆ, ਫੇਰ ਇੱਕ ਵਾਰ ਦੱਸ ਦਈਏ ਬਈ, ਪੱਟਣ ਤੋਂ ਬਾਅਦ ਇੱਕ ਹਫ਼ਤਾ ਜਿਹੜਾ ਗਰਮ ਦਾਣਾ ਪਾਣਾ ਚਾਹੀਦਾ ਆ, ਠੀਕ ਹੈ ਜੀ। ਉਹਦੇ ਨਾਲ ਕਬੂਤਰ ਜਿਹੜਾ ਹੈਗਾ ਆ, ਇੱਕ ਤੇ ਦਰਦ ਮਹਿਸੂਸ ਨਹੀਂ ਕਰਦਾ। ਇੱਕ ਹੋਰ ਚੀਜ਼, ਜਿਸ ਦਿਨ ਤੁਸੀਂ ਕਬੂਤਰ ਪੱਟਦੇ ਹੋ ਨਾ ਬਾਈ, ਉਸ ਦਿਨ ਪਾਣੀ ਦੇ ਵਿੱਚ ਜਿਹੜਾ ਹੈਗਾ, ਕੁੰਡੇ ਦੇ ਵਿੱਚ ਦੋ ਕੁ ਗੋਲੀਆਂ ਪੈਰਾਸੀਟਾਮੋਲ ਹੁੰਦੀ ਆ ਨਾ, ਜਿਹੜੀ ਮਲਟੀ ਫੰਕਸ਼ਨ ਆਂਦੀ ਆ, ਬੁਖਾਰ ਤੇ ਦਰਦਾਂ ਵਾਲੀ ਦਵਾਈ, ਉਹ ਬਾਈ ਜ਼ਰੂਰ ਵਿੱਚ ਪਾ ਦਿਆ ਕਰੋ। ਉਹਦੇ ਨਾਲ ਕਬੂਤਰ ਜਿਹੜਾ ਹੈਗਾ ਰਿਲੈਕਸ ਹੋ ਜਾਂਦਾ ਥੋੜ੍ਹਾ ਜਿਹਾ, ਠੀਕ ਹੈ ਜੀ। ਹੁਣ ਹਰ ਕੋਈ ਤੇ ਇਹ ਚੀਜ਼ ਗੱਲ ਦੱਸਦਾ ਨਹੀਂ ਆ, ਪਰ ਆਪਣੇ ਕੋਲ ਜਿੰਨੀ ਨੌਲੇਜ ਆ, ਜੋ ਆਪਾਂ ਕਰਦੇ ਆ, ਉਹ ਤੁਹਾਨੂੰ ਆਪਾਂ ਜ਼ਰੂਰ ਦੱਸਦੇ ਰਹਿੰਦੇ ਆ ਬਾਈ, ਠੀਕ ਨੇ। ਉਹਦੇ ਨਾਲ ਕਬੂਤਰ ਜਿਹੜਾ ਹੈਗਾ ਆ ਕਦੇ ਵੀ ਮਤਲਬ ਥੋੜ੍ਹਾ ਦਰਦ ਨਹੀਂ ਮੰਨਦਾ ਹੈਗਾ। ਦਾਣਾ ਪਾਉਣਾ, ਕਿਉਂਕਿ ਦਾਣਾ ਉਦੋਂ ਘੱਟ ਖਾਂਦਾ ਪਹਿਲੇ ਦਿਨ ਕਬੂਤਰ ਵੈਸੇ ਹੀ। ਤੇ ਤੁਸੀਂ ਕੀ ਕਰਨਾ ਹੈਗਾ, ਵਿੱਚ ਉਹਦੇ ਪੈਰਾਸੀਟਾਮੋਲ ਜ਼ਰੂਰ ਪਾ ਦਿਓ, ਦੋ ਕੁ ਗੋਲੀਆਂ ਕੁੰਡੇ ਦੇ ਵਿੱਚ ਘੋਲ ਦਿਆ ਕਰੋ। ਫੇਰ ਜਿਹੜਾ ਹੈਗਾ ਕਬੂਤਰ ਦਰਦ ਨਹੀਂ ਮਨਾਉਂਦਾ। ਤੇ ਉਸ ਤੋਂ ਬਾਅਦ ਤੁਸੀਂ ਜਿਹੜੀਆਂ ਤਾਕਤ ਵਾਲੀਆਂ ਜਿਹੜੀਆਂ ਦਵਾਈਆਂ ਕਬੂਤਰਾਂ ਨੂੰ ਜਿਹੜੀਆਂ ਉਹ ਦੇ ਸਕਦੇ ਹੋ, ਤਾਂ ਜੋ ਕਬੂਤਰ ਤੁਹਾਡੇ ਜਿਹੜੇ ਹੈਗੇ ਆ ਪੂਰੇ ਦੇ ਪੂਰੇ ਤੰਦਰੁਸਤ ਰਹਿਣ ਤੇ ਵਧੀਆ ਪਰ ਆਉਣਗੇ। ਮੈਗਾ ਆਇਲ ਤੇ ਪੀਜਨ ਮਲਟੀ ਵਿਟਾਮਿਨ ਸਪੈਸ਼ਲ ਕਬੂਤਰਾਂ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ, ਉਹ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੀਆਂ, ਲੁਧਿਆਣੇ ਵੀ ਮਿਲ ਜਾਣਗੀਆਂ। ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੁਸੀਂ ਇਹਨਾਂ ਨੰਬਰਾਂ ਤੇ ਫੋਨ ਕਰਕੇ ਆਪਣੇ ਘਰੇ, ਆਲ ਓਵਰ ਇੰਡੀਆ ਡਿਲੀਵਰੀ ਹੈ ਜੀ, ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਔਰ ਡਿਲੀਵਰੀ ਚਾਰਜ ਵੀ ਜ਼ਿਆਦਾ ਨਹੀਂ ਹੈਗਾ, 50-100 ਰੁਪਏ ਦੇ ਵਿੱਚ ਡਿਲੀਵਰ ਹੋ ਜਾਂਦੀਆਂ ਨੇ, ਠੀਕ ਹੈ ਜੀ। ਤੇ ਔਰ ਕੋਸਟ ਵੀ ਕੋਈ ਜ਼ਿਆਦਾ ਨਹੀਂ ਆ, 150-200 ਰੁਪਏ ਦੀ ਇੱਕ ਇੱਕ ਸ਼ੀਸ਼ੀ ਆ ਜੀ। ਤੁਸੀਂ ਦੋ ਦੋ ਸ਼ੀਸ਼ੀਆਂ, ਜੇਕਰ ਤੁਹਾਡੇ ਕੋਲ 50 ਕਬੂਤਰ ਹੈ ਨਾ, ਦੋ ਦੋ ਸ਼ੀਸ਼ੀਆਂ ਪਾ ਦਿਓ ਤੇ ਬਹੁਤ ਆ। ਮਤਲਬ ਕਹਿਣ ਦਾ ਕਈ ਕਿਲੋ ਬਦਾਮਾਂ ਦਾ ਕੰਮ ਜਿਹੜਾ ਪੀਜਨ ਆਇਲ ਹੀ ਇਕੱਲਾ ਕਰਦਾ, ਠੀਕ ਹੈ ਜੀ। ਤੇ ਬਹੁਤ ਵਧੀਆ ਬਾਈ ਜੀ ਉਹਦਾ ਰਿਜ਼ਲਟ ਵੀ ਹੈਗਾ ਆ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਤੇ ਜਾਣਕਾਰੀ ਆਪਣੀ ਕਿੱਦਾਂ ਦੀ ਲੱਗੀ ਬਾਈ ਜੀ, ਜ਼ਰੂਰ ਦੱਸਣਾ ਜੀ। ਤੇ ਨਵੀਂ ਵੀਡੀਓ ਬਾਈ ਜੀ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਤੇ ਆਪਣਾ ਚੈਨਲ Virat Pigeon Club, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।